ਭਾਰਤੀ ਕੰਪਿਊਟਰ ਐਮਰਜੈਂਸੀ ਰਿਸਪਾਂਸ ਟੀਮ ਨੇ ਹਾਲ ਹੀ ਵਿੱਚ ਇੱਕ ਚੇਤਾਵਨੀ ਜਾਰੀ ਕੀਤੀ ਹੈ ਅਤੇ ਇਹ ਚੇਤਾਵਨੀ ਖਾਸ ਤੌਰ ਤੇ ਐਂਡਰੋਇਡ ਉਪਭੋਗਤਾਵਾਂ ਲਈ ਹੈ, ਚਾਹੇ ਉਹ ਐਂਡਰੋਇਡ ਫੋਨ ਦੀ ਵਰਤੋਂ ਕਰ ਰਿਹਾ ਹੋਵੇ ਜਾਂ ਐਂਡਰੋਇਡ ਟੈਬਲੇਟ। ਤੁਹਾਨੂੰ ਦੱਸ ਦਈਏ ਕਿ C E R T ਇਨ ਇਲੈਕਟ੍ਰੋਨਿਕਸ ਅਤੇ ਸੂਚਨਾ ਤਕਨਾਲੋਜੀ ਮੰਤਰਾਲੇ ਦੇ ਅਧੀਨ ਆਉਂਦਾ ਹੈ। C E R T ਇਨ ਦੇ ਅਨੁਸਾਰ Android O S ਵਿੱਚ ਕਈ ਖਾਮੀਆਂ ਪਾਈਆਂ ਗਈਆਂ ਨੇ ਅਤੇ ਇਸ ਦੀ ਵਰਤੋਂ ਕਰਕੇ ਹੈਕਰ ਤੁਹਾਡੇ ਫੋਨ ਤੋਂ ਤੁਹਾਡੀ ਮਹੱਤਵਪੂਰਨ ਜਾਣਕਾਰੀ ਅਤੇ ਡੇਟਾ ਨੂੰ ਕੱਢ ਸਕਦੇ ਨੇ। ਅਜਿਹੇ 'ਚ ਇਹ ਜਾਣਨਾ ਜ਼ਰੂਰੀ ਹੈ ਕਿ ਕਿਹੜੇ ਐਂਡਰੋਇਡ ਵਰਜ਼ਨ ਤੇ ਖਤਰਾ ਹੈ। ਇਸ ਵਿੱਚ ਐਂਡਰੋਇਡ ਬਾਰਾਂ, ਐਂਡਰੋਇਡ ਬਾਰਾਂ L, Android ਤੇਰਾਂ ਅਤੇ ਐਂਡਰੋਇਡ ਚੌਦਾਂ ਵੀ ਸ਼ਾਮਲ ਨੇ। C E R T ਇਨ ਦੇ ਅਨੁਸਾਰ ਇਹ ਸਮੱਸਿਆ ਐਂਡਰੋਇਡ ਦੇ framework system, Google Play system updates, Imagination Technology ਅਤੇ ਕੁਆਲਕਾਮ ਦੇ ਬੰਦ ਸਰੋਤ ਭਾਗਾਂ ਵਿੱਚ ਖਾਮੀਆਂ ਕਾਰਨ ਹੈ। ਇਹਨਾਂ ਖਾਮੀਆਂ ਕਾਰਨ ਜੇਕਰ ਕੋਈ ਹੈਕਰ ਤੁਹਾਡਾ ਫੋਨ ਹੈਕ ਕਰਨਾ ਚਾਹੁੰਦਾ ਹੈ ਤਾਂ ਉਸ ਲਈ ਇਹ ਬਹੁਤ ਆਸਾਨ ਹੋ ਜਾਵੇਗਾ। ਤੁਹਾਡਾ ਫੋਨ ਹੈਕ ਕਰਨ ਤੋਂ ਬਾਅਦ ਹੈਕਰ ਤੁਹਾਡੇ ਫੋਨ ਤੋਂ ਡਾਟਾ ਚੋਰੀ ਕਰ ਸਕਦਾ ਹੈ ਅਤੇ ਡਾਰਕ ਵੈਬ ਤੇ ਉਸ ਡੇਟਾ ਨੂੰ ਵੇਚ ਸਕਦਾ ਹੈ। ਇਸ ਦੇ ਨਾਲ ਹੀ ਹੈਕਰ ਤੁਹਾਡੇ ਫੋਨ 'ਚੋਂ ਡਾਊਨਲੋਡ ਆਫ ਸਰਵਿਸ ਕੰਡੀਸ਼ਨ ਨੂੰ ਵੀ ਐਕਟਿਵ ਕਰ ਸਕਦਾ ਹੈ। ਇਸ ਲਈ ਸਰਟ ਇਨ ਨੇ ਉਪਭੋਗਤਾਵਾਂ ਨੂੰ ਜਿੰਨੀ ਜਲਦੀ ਹੋ ਸਕੇ ਸੁਰੱਖਿਆ ਪੈਚ ਨੂੰ ਅਪਡੇਟ ਕਰਨ ਲਈ ਕਿਹਾ ਹੈ। ਆਪਣੇ ਫੋਨ ਨੂੰ ਅਪਡੇਟ ਕਰਨ ਲਈ ਇਹਨਾਂ ਕਦਮਾਂ ਦੀ ਪਾਲਣਾ ਕਰੋ। ਸਭ ਤੋਂ ਪਹਿਲਾਂ ਆਪਣੇ ਫੋਨ ਦੀ ਸੈਟਿੰਗ ਨੂੰ ਓਪਨ ਕਰੋ। ਇਸ ਵਿੱਚ ਸੌਫਟਵੇਅਰ ਅਪਡੇਟ ਸਰਚ ਕਰੋ ਅਤੇ ਇਸ ਨੂੰ ਓਪਨ ਕਰੋ। ਇਸ ਤੋਂ ਬਾਅਦ ਚੈੱਕ ਫੋਰ ਅਪਡੇਟਸ ਤੇ ਕਲਿੱਕ ਕਰੋ। ਜੇਕਰ ਅਪਡੇਟ ਉਪਲਬਧ ਹੈ, ਮਤਲਬ ਹੈ ਕਿ ਅਪਡੇਟ ਉਪਲਬਧ ਹੈ, ਤਾਂ ਇਸ ਨੂੰ ਡਾਊਨਲੋਡ ਕਰੋ। ਅਪਡੇਟ ਨੂੰ ਡਾਊਨਲੋਡ ਕਰਨ ਤੋਂ ਬਾਅਦ ਇਸ ਨੂੰ ਇੰਸਟਾਲ ਕਰੋ। ਇੰਸਟਾਲ ਕਰਨ ਤੋਂ ਬਾਅਦ ਫੋਨ ਨੂੰ ਰੀਸਟਾਰਟ ਕਰੋ। ਇਸ ਤੋਂ ਬਾਅਦ ਤੁਹਾਡਾ ਫੋਨ ਪਹਿਲਾਂ ਨਾਲੋਂ ਜ਼ਿਆਦਾ ਸੁਰੱਖਿਅਤ ਹੋ ਜਾਵੇਗਾ।